ਨਹੀਂ ਦੇਣੀ।
ਗੱਲ ਸੁਣ ਲੈ ਬਲਜੀਤ, ਤੇਰਾ ਨਾਂ ਕੀ?
ਹੁਣ ਤਾਂ ਇਹਦੇ ਮੂੰਹ ਨੂੰ ਆ ਬਾਈ, ਹੁਣ ਤਾਂ ਇਹਦੇ ਮੂੰਹ ਨੂੰ ਆ,
ਕੁਲਵਿੰਦਰ। ਗੱਲ
ਮੇਰਾ ਨਾਂ ਸੂਬਾ ਸਿੰਘ।
ਦੇਖ ਲਾ।
ਸੂਬੇ, ਮੇਰੀ ਸੁਣ ਇੱਕ ਮਿੰਟ, ਮੇਰੀ ਇੱਧਰ ਧਿਆਨ ਧਰ ਭਲਾ ਵੀਡੀਓ।
ਲਓ ਜੀ।
ਜੇ ਅਸੀਂ ਤੈਨੂੰ 150 ਪਾਉਂਦੇ ਫੇਰ ਵੀ ਤੂੰ ਕਹਿੰਦਾ ਨਾ, ਇੱਕੋ ਸੱਟ ਮਾਰੀ ਆ, 500 ਰੁਪਿਆ ਪਾਤਾ, ਖੁਸ਼ ਹੋ ਕੇ ਪੱਠ ਦੇ ਦੇ। ਦੋਂਦੀ ਪੱਠ ਆ, ਇਹਨਾਂ ਨੂੰ ਵੀ ਅੱਗੇ ਜਾਣੀ ਆ ਬਈ, ਕਿੱਥੇ ਵਾਟ ਪਾਉਣੀ।
ਵੀਰੇ ਜੇ 6.5 ਦੀ, ਜੇ 6.5 ਦੀ ਹੁੰਦੀ ਨਾ ਤਾਂ ਦੇ ਦਿੰਦੇ
ਦੰਦ ਪੱਟ ਲਓ, ਕੋਈ ਬੰਦਾ ਕਹਦੇ ਜੇ ਐਨੇ ਤੋਂ ਇੰਚ ਬੱਕਰੀ ਵਾਜੇ ਤੇ ਆਪਾਂ ਦੇਣੇਦਾਰ ਆ। ਮੂੰਹ ਪੱਟੀ ਰਾਜੇ ਪੱਤੀ ਦਾ, ਦੋਂਦੀ ਨਾ ਹੋਵੇ ਮੂੰਹ, ਮੈਂ ਤਾਂ ਵੇਖੀ ਨਹੀਂ ਪੱਟੇ ਪੱਟ, ਜੇ ਨਾ ਨਿਕਲੇ ਦੋਂਦੀ ਤੇ ਜਾਂ ਪੱਟ।
ਯਾਰ, ਜੇ 6.5 ਦੀ ਦੇਣੀ ਹੁੰਦੀ ਨਾ ਕੋਈ ਗੱਲ ਨਹੀਂ, ਪਰ
ਆਹ ਵੀਡੀਓ ਵਾਲੇ ਵਿਖਾ ਦੇ, ਪੱਟ ਮੂੰਹ ਪੱਟ ਦੇ।
ਮੈਨੂੰ ਤਾਂ ਪਤਾ ਵੀ ਦੋਂਦੀ ਆ।
ਤੂੰ ਪੱਟ ਕੇ ਆ ਪੱਟੀ
ਆਪਾਂ ਨੂੰ ਵੀਰੇ ਨਹੀਂ ਚੱਲਦੀ।
ਆ ਪਾਟਾ
ਪੱਟੀ ਮੂੰਹ ਪੱਟੀ
ਆ ਪਾਠਾ ਦੋਸਤੋ,
ਪੱਟੀ ਮੂੰਹ
ਤੂੰ ਪੱਟ ਕੇ ਜੇ ਨਾ ਦੋਂਦੀ ਹੋਵੇ ਤਾਂ ਪੈਸੇ ਡਬਲ
ਤਾਂ ਨਹੀਂ ਵੜਦੀ
ਕਰੀ ਚੈੱਕ ਕਰਾਂ।
ਦਊਂਗਾ ਮੈਂ।
ਪੱਟੀ ਮੂੰਹ ਕਰਾ।
ਯਾਰ, ਕੁਛ ਵੀ ਆ ਆਪਣੀ।
ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇਹਦਾ ਕੈਮਰੇ ਮੂੰਹ ਚ ਕਰ।
ਹਾਂ, ਦੋ ਦੰਦ ਆ, ਦੋਂਦੀ ਆ ਵੀ ਦੋਂਦੀ ਆ।
ਦੋ ਦੰਦ।
ਕੋਈ ਗੱਲ ਨਹੀਂ ਵੀਰੇ, ਭਲਾ
ਦੇਖ ਲੈ ਯਾਰ,
ਰਾਜੇ ਮੇਰੀ ਸੁਣ ਗੱਲ, ਖੀਰੀ ਹੁੰਦੀ ਪੱਟ ਦਾ 5-400 ਵੱਧ ਲੈਣਾ, ਦੁੱਖ ਕੋਈ ਨਹੀਂ।
ਦੋਂਦੀ ਆ ਤੇ ਭਲਾ ਚੌਗੀ ਆ, ਮੈਂ ਸਮਝ ਗਿਆ ਤੇਰੀ ਗੱਲ ਵੀਰੇ, ਆਪਣੇ ਦੀ ਨਹੀਂ ਚੱਲਦੀ ਇੰਨੇ ਦੀ।
ਇਹ ਐਡੀ ਰਹਿ ਜਾਣੀ, ਲੈ ਜਾ ਖੋਲ ਕੇ ਹੋ ਗਈ 6500 ਦੀ ਵੇਚੀ ਯਾਰ, ਪਾਲਾ ਬਾਈ, ਪੈਸੇ ਗਿਣ ਲਾ ਦੁਬਾਰੇ, ਤੇਰੀ ਇੱਜ਼ਤ ਕਰੀ ਆ।
ਨਹੀਂ ਯਾਰ, ਨਹੀਂ ਦੇਣੀ ਵੀਰੇ, ਗਿਣ ਲੈ। ਮੈਂ ਕਿਹਾ 6500 ਰੁਪਿਆ, ਮੈਂ ਮੰਨਦਾ ਤੇਰੀ ਗੱਲ।
ਓ ਯਾਰ ਇਹ 7 ਦੀ ਕਹਿੰਦਾ, ਉਹ ਕਿੱਥੇ ਵੇਚਣਗੇ ਯਾਰ ਬਾਈ।
ਨਹੀਂ, ਇਦਾਂ ਆਪਾਂ ਨੂੰ ਤਾਂ ਨਹੀਂ ਪਾਉਂਦੇ।
ਨਹੀਂ ਫਿਰ ਵੀਰੇ ਕੋਈ ਗੱਲ ਨਹੀਂ, ਧੱਕਾ ਥੋੜੀ ਆ।
ਚੱਲ ਆ
ਬਾਈ ਉਰੇ ਆ ਜਾ, ਗੱਲ ਸੁਣ।
ਕਰ ਲਓ, ਰਾਇ ਕਰ ਲਓ,
ਹਾਂ,
ਰਾਇ ਕਰੋ ਤੁਸੀਂ।
ਇਹ ਵੀ ਜ਼ਰੂਰੀ ਆ।
ਨਹੀਂ ਨਹੀਂ ਨਹੀਂ, ਮੈਂ ਨਹੀਂ ਵੀਰੇ, ਨਹੀਂ ਯਾਰ,
ਇੱਥੇ ਦੇ ਤੇਰੀ ਥਾਂ ਆ। ਓਏ ਤੈਨੂੰ ਉਰੇ ਆਈ, ਤੈਨੂੰ ਗੋਰੀ ਬੰਦ ਕਰਕੇ ਕੈਮਰਾ ਖੋਲ।
ਜਾ ਆਕਾਸ਼,
ਤੇ ਬੋਲਿਆ ਨਹੀਂ ਮੈਂ, 500 ਫੜ ਕੇ ਪਾਦਾ, 6500 ਕਰਤਾ।
ਦੰਦ ਨਹੀਂ ਦੋ, ਜੇ ਖੀਰੀ ਹੁੰਦੀ ਫਿਰ ਹੋਰ ਗੱਲ ਸੀ, ਦੋ ਦੰਦ ਹੋਈ ਪਈ
ਮੈਂ ਕਿਹਾ ਸੀ, ਮੈਂ ਕਿਹਾ
ਨਹੀਂ ਕੋਈ ਗੱਲ ਨਹੀਂ
ਆ।
ਮੈਂ ਬੋਲੇ, ਮੇਰੀ ਗੱਲ ਸੁਣ ਤੂੰ, ਆ ਤਾਂ ਕੋਈ ਨਾ ਤਾਂ ਲੈ ਜਾਵਾਂਗੇ।
ਭਰਾਵਾ ਫਿਰ।
ਮੈਂ ਬੋਲਿਆ, ਮੈਂ ਕਿਹਾ 600 ਲਿਖਾਈ ਮੈਂ ਕਰਾਊਂਗਾ, ਇਹੀ ਤੈਨੂੰ ਇਹਨੇ 500 ਪਾਤਾ, ਠੀਕ ਆ। ਆਪਾਂ ਤਾਂ ਇਹ ਬੰਦਾ ਹੁਣ ਆਪਣੇ ਪਿਓ ਸਮਾਨ, ਆਪਾਂ ਮੋੜਦੇ ਨਹੀਂ, ਹੱਥ ਨਹੀਂ ਮੋੜਦੇ, ਜਿਹੜਾ ਕਹਿਤਾ ਕਹਿਤਾ, ਠੀਕ ਆ ਨਾ। ਹੁਣ ਜੇ ਲੈਂਦਾ ਠੀਕ ਆ, ਨਹੀਂ ਚਲੋ
ਨਹੀਂ ਆਪਣੀ ਕੋਈ ਨਹੀਂ, ਕੋਈ ਮੰਡੀ ਨਹੀਂ ਦੱਸਦੀ।
ਨਹੀਂ ਨਹੀਂ ਸਹੀ ਆ, ਕਾਰਨ ਪਤਾ ਕੀ ਆ, ਦੰਦ ਦੋ ਹੋਈ ਪਈ ਆ ਨਾ, ਜੇ ਖੀਰੀ ਹੁੰਦੀ ਫਿਰ ਹੋਰ ਗੱਲ ਸੀਗੀ।
ਐ ਕਰ ਆਪਾਂ ਤੁਰੇ ਚੱਲਦੇ, ਪਵਨ ਮੰਡੀ ਵਾਲਾ ਪ੍ਰਧਾਨ ਆ ਬਾਈ, ਜੇ ਆਪਣੀ ਗੱਲ ਬੰਦਾ ਉਹ ਟਾਲ ਜੇ ਤਾਂ ਆਪਾਂ ਜ਼ਿੰਮੇਵਾਰ।
ਦੋ ਦੰਦ ਪੱਟ ਹੋਈ ਵੀ ਯਾਰ।
ਦੰਦ ਦੋ ਹੋਈ ਪਈ ਆ ਨਾ, ਰੌਲਾ ਇਹ ਆ ਨਾ।
ਨਹੀਂ ਵੀਰੇ ਕੁਛ ਵੀ ਆ, ਆਪਾਂ ਨਹੀਂ ਦੇਣੀ ਇੰਨੇ ਦੀ।
ਮੈਂ ਤੁਹਾਨੂੰ ਦੱਸਾਂ, ਮੈਂ ਤੇਰੀ ਕਦਰ ਕਰੀ ਆ, ਪਾ ਲਾ, ਕੋਈ 100-200 ਨੇ ਨਾਲ ਨਹੀਂ ਜਾਣਾ, ਪਾ ਲਾ ਜਾ ਹੋ ਗਈ।
ਨਹੀਂ ਮੈਂ ਕਿਹਾ ਠੀਕ ਆ, ਲਓ ਪੈਸਾ। ਨਹੀਂ ਨਹੀਂ ਦੇਣੀ ਨਹੀਂ ਯਾਰ, ਉਹ ਨਹੀਂ ਭਰਾ,
ਫਰਕ ਤਾਂ ਥੋੜਾ ਹੀ ਯਾਰ।
ਚੱਲ ਲਿਖਾਈ ਅਸੀਂ ਕਰਾ ਲਾਂਗੇ ਯਾਰ,
ਉਹ ਨਹੀਂ,
ਉਹ ਨਹੀਂ ਯਾਰ, ਫੇਰ
ਜਾ ਹੋ ਗਈ।
ਉਹ
ਤਾਂ ਬਾਹਲਾ
ਓਏ ਹੋ ਗਈ, ਫੜ
ਨਹੀਂ ਯਾਰ, ਉਹ ਨਹੀਂ
ਉਹ ਦੇ ਦੇ ਬਾਈ,
ਫੜ
ਯਾਰ, ਉਹ ਨਹੀਂ,
ਤਾਂ ਲਿਖਾਈ ਵੀ ਉਹਨਾਂ ਦੇ ਜ਼ਿੰਮੇਵਾਰੀ।
ਯਾਰ, ਓਏ ਫੜ ਯਾਰ, ਹੋ ਗਈ ਸਾਡੀ ਯਾਰ, ਜਾ ਹੋ ਗਈ, ਪਾ ਲਾ।
ਉਹ ਨਹੀਂ, ਉਹ ਨਹੀਂ ਯਾਰ ਵੀਰੇ, ਨਹੀਂ ਦੇਣੀ ਯਾਰ।
ਨਹੀਂ, ਰਹਿਣ ਦੇ, ਰਹਿਣ ਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ।
ਆ ਲਓ। ਨਹੀਂ ਨਹੀਂ, ਉਹ ਨਹੀਂ ਯਾਰ ਵੀਰੇ, ਨਹੀਂ ਰਹਿਣ।
ਉਹ ਕਰਾ ਦੇ ਜੱਗੀ, ਹੋ ਜਾਣਾ ਸੌਦਾ ਯਾਰ, ਹੁਣ ਤਾਂ ਸਿਰੇ ਜਮਾਂ ਸਿਰੇ ਸੌਦਾ ਗਿਆ ਪਕੜਾ। ਉਹ ਕੁਛ ਨਹੀਂ ਹੁੰਦਾ, ਲੈ ਲਾ ਵਿਕਾਸ।
ਉਹ ਲਿਖਾਈ ਅਸੀਂ ਕਰਾਉਣੇ ਆ,
ਹੁਣ
ਹੋਰ ਤੇ ਹੈ ਨਹੀਂ
ਉਹ ਲਿਖਾਈ ਅਸੀਂ ਕਰਾਉਣੇ, ਖੋਲ ਯਾਰ, ਹੋ ਗਈ ਲਿਖਾਈ ਅਸੀਂ
ਤਾਂ ਸੌਦਾ ਜਮਾਂ ਸਿਰੇ ਤੇ ਹੋਇਆ ਤੁਸੀਂ ਭੱਜੀ ਜਾਂਦੇ ਆ।
ਚੱਲ ਲਿਖਾਈ ਕਰਾ ਦੂ।
ਕਰਾ।
ਉਹ ਨਹੀਂ ਵੀਰੇ, ਉਹ ਨਹੀਂ ਵੀਰੇ, 8 ਤੋਂ ਘੱਟ ਨਹੀਂ ਦੇਣੀ ਵੀਰੇ।
ਉਹ 100-200 ਲਿਖਾਈ 7 ਚ ਤਾਂ ਵੜ ਗਈ, ਹੋਰ ਕੀ ਆ। ਉਹ ਜੋੜ ਲਾ, ਕਿੱਥੇ ਪੜਿਆ ਤੂੰ?
ਕੋਈ ਗੱਲ ਨਹੀਂ, ਮੈਂ
6500 ਬਾਈ ਤੈਨੂੰ ਦੇਈ ਜਾਂਦਾ, 200 ਲਿਖਾਈ ਕਿੰਨੇ ਵੜ ਗਈ?
300।
ਹਾਂ ਤੇ ਫੇਰ ਓਏ ਉਹਦੀ ਲਿਖਾਈ ਵੀ ਜਾਊਗੇ ਭਰਾਵਾ, ਤੇਰਾ ਤਾਂ ਕੁਛ ਵੀ ਨਹੀਂ ਜਾਂਦਾ।
ਓਏ ਕੋਈ ਗੱਲ, ਉਹ ਕੋਈ ਨਹੀਂ ਫਿਰ ਆਪਾਂ ਇੰਨੇ
ਤੂੰ ਤਾਂ ਕੱਲੇ ਪੈਸੇ ਜੇਬ ਚ ਪਾਉਣੇ ਤੇ ਕੱਲੀ ਪਰਚੀ ਖਾਲੀ ਜਾਂਦੀ।
ਇਹਨੇ ਤਾਂ ਉੱਕੇ ਪੁੱਕੇ 6500 ਮਿਲ ਜਾਣਾ।
ਵੀਰੇ ਨਹੀਂ,
ਉਹ ਖਾੜ ਜਾ ਯਾਰ ਦੇ।
ਇੱਕ ਮਿੰਟ, ਬਾਲੀ ਦਾ
ਇੰਨੇ ਚ ਨਹੀਂ ਦੇਣੀ ਵੀਰੇ।
ਹੋਇਆ
ਲੈ ਯਾਰ, ਕੀਤਾ
ਯਾਰ ਕੀ ਯਾਰ, ਜਮਾ ਜਮਾ ਸਿਰੇ।
ਬਾਹਲੀ ਮਹਿੰਗੀ ਪੈਂਦੀ ਆ।
ਤੇ ਕਿੰਨਾ ਇਹ 6.5 ਕਹਿੰਦੇ ਆ, ਫੜ ਉਹ ਫੜ ਤਾਲਾ ਖੰਮਾ ਮੋੜ ਦੀ ਭਾਵੇਂ 6600 ਦੀ ਹੋ ਗਈ, ਲਿਖਾਈ ਉਹ ਕਰਾ ਦੇਣਗੇ।
ਉਹ ਨਹੀਂ ਵੀਰੇ ਯਾਰ।
ਉਹ ਤਾਂ ਫਿਰ ਹੁਣ ਤਾਂ ਤੂੰ ਅੱਗੇ ਕਰਤਾ ਯਾਰ, ਕੀ
ਉਹੀ ਹੋ ਗਿਆ 400 ਗਿਆ ਓਏ, 100 ਉੱਤੇ ਪਾ ਦਾ ਜਾ ਹੋ ਗਿਆ।
ਇੱਧਰ ਗੱਲ ਸੁਣ, ਸੱਤ ਜੀ ਪੈ ਗਈ, ਸੱਤ।
ਨਹੀਂ ਪਈ।
ਉਹ ਸਾਰੇ ਝਗੜੇ ਛੱਡੋ ਯਾਰ, 7000 ਦੀ ਲਿਖਾਈ ਤੂੰ ਕਰਾ, ਤੈਨੂੰ ਮੈਂ ਫੇਰ ਬੋਲ।
ਚੱਲ ਠੀਕ ਆ, ਹਾਂ ਐ ਕੰਮ ਠੀਕ ਆ। ਆਹ ਕੰਮ ਠੀਕ ਆ ਫਿਰ।
ਇਹਦੀ ਨਾਮ ਚ ਮੇਰਾ
ਉਹ ਨਹੀਂ ਯਾਰ ਵੀਰੇ, ਉਹੀ ਗੱਲ ਆ।
ਸਾਡਾ 100 ਦਾ ਵੀ ਮਾਨ ਨਹੀਂ ਯਾਰ, ਐਵੇਂ ਇਸ ਮੰਡੀਆਂ 'ਚ ਤੁਰੇ ਫਿਰਦੇ ਆ। ਚੱਕ ਓਏ।
ਲਓ ਜੀ ਦੋਸਤੋ, ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਤੇ ਬਾਈ ਚੀੜਾ ਬਹੁਤ ਆ।
ਹੋਰ ਕੀ ਆ ਯਾਰ।
ਇੰਡੀ ਬਾਈ ਅੱਜ ਬਾਈ ਨੇ।
ਇੰਡੀ ਬਾਈ ਆ ਗਿਆ ਇੱਥੇ।
ਹਾਂ।
ਹੁਣ ਬੋਲ ਕੇ ਵਿਖਾਵੇ ਬਾਈ।
7000 ਰੁਪਏ ਦਾ ਸੌਦਾ ਤੇ ਲਿਖਾਈ ਬਾਈ ਨੇ ਕਰਾਉਣੀ ਆ, ਵੇਚਣ ਵਾਲੇ ਬਾਈ ਨੇ। ਤੇ ਬਹੁਤ ਹੀ ਵਧੀਆ ਸੌਦੇ ਹੁੰਦਾ ਪਿੰਡ ਸੂਰਾ ਬੱਕਰਾ ਮੰਡੀ ਤੇ। ਦੋਸਤੋ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਦੋਸਤੋ।
ਚਲੋ ਕਰਾਓ ਲਿਖਾਈ।
ਤੇ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਪੱਠ ਸੀ ਦੋਸਤੋ।
ਰੁਪਈਆ ਲਿਖਾਈ ਬਾਈ ਨੇ ਕਰਾਉਣੀ ਆ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਗਿੜਦੇ ਪਵਾ ਦਿਆਂ, ਗਿੜਦੇ ਸੂਰੇ ਵਾਲੀ ਚ।
ਗਿੜਦੇ ਹਾਂ, ਨਹੀਂ ਸਹੀ ਗੱਲ ਆ। ਜੱਗੀ ਬਾਈ ਦੋਸਤੋ ਹਰ ਐਤਵਾਰ ਪਿੰਡ ਸੂਰਾ ਬੱਕਰਾ ਮੰਡੀ ਤੇ ਬਹੁਤ ਹੀ ਵਧੀਆ ਸੌਦੇ ਕਰਾਉਂਦਾ।
ਚੱਕ ਦੂੰ ਚੌੜੇ ਤੂੰ। ਹੁਣ ਬਣਿਆ ਤੂੰ ਚਾਹ ਲਿਆ ਬਣਾ ਕੇ।
ਲਿਖਾਈ ਆ, ਲਿਖਾਈ ਆਪਾਂ
ਜਾ ਲਿਖਾਈ ਤੇਰੀ ਆ ਬਾਈ।
ਲਿਖਾਈ ਤੇਰੀ ਆ ਬਾਈ 7000 ਚ।
ਅੱਛਾ।
ਲਿਖਾਈ ਤੇਰੀ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰਾ ਬੱਕਰਾ ਮੰਡੀ ਦੇ ਦੋਸਤੋ।